150ਵੀਂ ਜੈਂਤੀ ਹੈ ਜਿਹੜੀ, ਉਹ ਪੂਰੇ ਦੇਸ਼ ਭਰ ਦੇ ਵਿੱਚ ਮਨਾਈ ਜਾ ਰਹੀ ਹੈ। 25 ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਪਦ ਯਾਤਰਾ ਸ਼ੁਰੂ ਹੋਵੇਗੀ, ਮਾਈ ਭਾਗੋ ਕਾਲਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਰਕ ਤੱਕ। ਅਖੰਡ ਭਾਰਤ ਦਾ ਜੋ ਆਪਾਂ ਸੁਪਨਾ ਦੇਖਿਆ, ਉਹਦੇ ਜੋ ਮੋਢੀ ਸਨ, ਉਹ ਸਰਦਾਰ ਵੱਲਭ ਭਾਈ ਪਟੇਲ ਸਨ। ਉਹਨਾਂ ਦੀ ਜਯੰਤੀ ਤੇ ਉਹਨਾਂ ਨੂੰ ਨਮਨ ਕਰਨ ਦਾ ਇੱਕ ਬਹੁਤ ਵਧੀਆ ਆਪਣੇ ਕੋਲ ਮੌਕਾ ਹੈ।
ਸਰਦਾਰ ਪਟੇਲ ਜੀ ਦੀ 150ਵੀਂ ਜੈਂਤੀ ਨੂੰ ਲੈ ਕੇ ਪਦ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ। ਮੈਂ ਗੁਰਪ੍ਰੀਤ ਸਿੰਘ, ਜ਼ਿਲ੍ਹਾ ਯੂਥ ਅਫਸਰ, ਮਾਈ ਭਾਰਤ ਕੇਂਦਰ, ਸ੍ਰੀ ਮੁਕਤਸਰ ਸਾਹਿਬ। ਮਾਈ ਭਾਰਤ ਵੱਲੋਂ ਮੁਕਤਸਰ ਸਾਹਿਬ ਜ਼ਿਲ੍ਹੇ 'ਚ 25 ਨਵੰਬਰ ਨੂੰ ਮਾਈ ਭਾਗੋ ਆਯੁਰਵੈਦਿਕ ਕਾਲਜ ਤੋਂ ਸ਼ੁਰੂ ਹੁੰਦਿਆਂ ਗੁਰੂ ਗੋਬਿੰਦ ਪਾਰਕ ਤੱਕ ਸਰਦਾਰ ਪਟੇਲ ਜੀ ਦੀ 150ਵੀਂ ਜੈਂਤੀ ਨੂੰ ਲੈ ਕੇ ਪਦ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜਿਹਦਾ ਮੁੱਖ ਬਿੰਦੂ, ਜਿੱਥੋਂ ਪਦ ਯਾਤਰਾ ਸਟਾਰਟ ਹੋਣੀ ਆ, ਉਹ ਮਾਈ ਭਾਗੋ ਆਯੁਰਵੇਦ ਕਾਲਜ ਰਹੂਗਾ। ਉੱਥੇ ਜੋ ਆਪਣੀਆਂ ਐਕਟੀਵਿਟੀਆਂ, ਉੱਥੇ ਸਰਦਾਰ ਪਟੇਲ ਜੀ ਦੀ ਫੋਟੋ ਤੇ ਫੁੱਲ ਮਾਲਾ, ਸੈਮੀਨਾਰ, ਪੰਜਾਬ ਦੇ ਕਲਚਰ ਤੋਂ ਰਿਲੇਟਡ ਕਲਚਰਲ ਐਕਟੀਵਿਟੀਜ਼ ਤੇ ਆਤਮ ਨਿਰਭਰ ਭਾਰਤ ਅਤੇ ਨਸ਼ਾ ਮੁਕਤੀ ਦੀ ਸਹੁੰ ਚੁੱਕ ਆਦਿ ਕਾਰਜਕ੍ਰਮ ਰੱਖੇ ਗਏ ਆ, ਜੋ ਉੱਥੋਂ ਪਦ ਯਾਤਰਾ ਸ਼ੁਰੂ ਹੁੰਦੇ ਹੋਏ ਫਿਰੋਜ਼ਪੁਰ ਰੋਡ ਤੋਂ ਕੋਟਕਪੂਰਾ ਰੋਡ, ਕੋਟਕਪੂਰਾ ਰੋਡ ਤੋਂ ਹੁੰਦੇ ਹੋਏ ਕੇਹਰ ਸਿੰਘ ਵਾਲਾ ਚੌਂਕ ਤੋਂ ਲੈ ਕੇ ਗੁਰੂ ਗੋਬਿੰਦ ਪਾਰਕ ਤੱਕ ਸਮਾਪਤ ਹੋਵੇਗੀ, ਜਿਹਦੇ ਵਿੱਚ ਮਾਈ ਭਾਰਤ ਕੇਂਦਰ ਨਾਲ ਜੁੜੇ ਸਾਰੇ ਨੌਜਵਾਨ, ਸਾਰੇ ਕਲੱਬਾਂ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਮਾਈ ਭਾਰਤ ਪੋਰਟਲ ਤੇ ਜਾ ਕੇ ਤੇ ਆਪਣੀ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਆਪਦੀ ਪਾਰਟੀਸਪੇਸ਼ਨ ਸ਼ੋਅ ਕਰਨ ਤੇ
ਜਿਹੜੇ ਸਾਡੇ ਸਰਦਾਰ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਆਇਰਨ ਮੈਨ ਵੀ ਕਿਹਾ ਜਾਂਦਾ ਹੈ, ਔਰ ਉਹਨਾਂ ਨੇ ਹੈਦਰਾਬਾਦ ਅਤੇ ਜੂਨਾਗੜ੍ਹ ਵਰਗੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਉਹਨਾਂ ਨੂੰ ਮਿਲਾਉਣ ਲਈ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਗਾਇਆ ਔਰ ਉਹ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਸਨ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ 150ਵੀਂ ਜੈਂਤੀ ਹੈ ਜਿਹੜੀ, ਉਹ ਪੂਰੇ ਦੇਸ਼ ਭਰ ਦੇ ਵਿੱਚ ਮਨਾਈ ਜਾ ਰਹੀ ਹੈ। ਜਿਵੇਂ ਗੁਰਪ੍ਰੀਤ ਜੀ ਨੇ ਪਹਿਲਾਂ ਦੱਸਤਾ, 15 ਸਾਲ ਤੋਂ ਲੈ ਕੇ 29 ਸਾਲ ਤੱਕ ਦੇ ਨੌਜਵਾਨ ਮੁੰਡੇ ਕੁੜੀਆਂ ਇਹਨਾਂ ਦੇ ਵਿੱਚ ਭਾਗ ਲੈ ਸਕਦੇ ਆ। ਇਸੇ ਲੜੀ ਦੇ ਤਹਿਤ 25 ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਪਦ ਯਾਤਰਾ ਸ਼ੁਰੂ ਹੋਵੇਗੀ, ਮਾਈ ਭਾਗੋ ਕਾਲਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਰਕ ਤੱਕ। ਮੇਰੀ ਸਾਰੇ ਜਿੰਨੇ ਵੀ ਰਜਿਸਟਰਡ ਕਲੱਬ ਨੇ, ਐਨਜੀਓਜ਼ ਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਇਸ ਪਦ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਜੇ ਅਖੰਡ ਭਾਰਤ ਦਾ ਜੋ ਆਪਾਂ ਸੁਪਨਾ ਦੇਖਿਆ, ਉਹਦੇ ਜੋ ਮੋਢੀ ਸਨ, ਉਹ ਸਰਦਾਰ ਵੱਲਭ ਭਾਈ ਪਟੇਲ ਸਨ। ਉਹਨਾਂ ਦੀ ਜਯੰਤੀ ਤੇ ਉਹਨਾਂ ਨੂੰ ਨਮਨ ਕਰਨ ਦਾ ਇੱਕ ਬਹੁਤ ਵਧੀਆ ਆਪਣੇ ਕੋਲ ਮੌਕਾ ਹੈ। ਉਹ ਚਾਹੁੰਦੇ ਸਨ ਕਿ ਜੋ ਦੇਸ਼ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਵਿੱਚ ਦੇਸ਼ ਭਗਤੀ ਹੋਰ ਆਵੇ, ਉਹ ਉਤਸ਼ਾਹਿਤ ਹੋਣ ਅਤੇ ਦੇਸ਼ ਨੂੰ ਪ੍ਰੇਮ ਕਰਨ। ਉਸੇ ਲੜੀ ਦੇ ਤਹਿਤ ਭਾਰਤ ਸਰਕਾਰ ਵੱਲੋਂ ਵੱਖ-ਵੱਖ ਅਦਾਰੇ ਜਿਵੇਂ ਮਾਈ ਭਾਰਤ ਅਤੇ ਖੇਡ ਮੰਤਰਾਲੇ ਦੁਆਰਾ ਇਹ ਪ੍ਰੋਗਰਾਮ ਆਯੋਜਿਤ ਕੀਤਾ ਹੈ ਤੇ ਇਸ 25 ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਪਦ ਯਾਤਰਾ ਕੀਤੀ ਜਾਵੇਗੀ।